ਸਾਨੂੰ ਕੱਲਾ ਮੁਆਵਜ਼ੇ ਦੇ ਨਾਲ ਨਹੀਂ, ਸਾਡੇ ਜਿਹੜੇ ਜੀ ਘਰਾਂ ਦੇ ਚਲੇ ਗਏ, ਉਹ ਵਾਪਸ ਨਹੀਂ ਆਣੇ, ਉਹ ਵਾਪਸ ਨਹੀਂ ਆਣੇ। ਰੋਟੀ ਪ੍ਰਮਾਤਮਾ ਨੇ ਫੇਰ ਵੀ ਦੇਈ ਜਾਣੀ ਆ, ਠੀਕ ਆ ਜੀ। ਸਿਰਫ ਗੱਲ ਕੀ ਆ, ਅਸੀਂ ਚਾਹੁੰਦੇ ਆ ਕਿ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ ਤਾਂ ਕਿ ਗਾਂਹ ਵਾਸਤੇ ਜੇ ਕੋਈ ਅੱਗੇ ਐਦਾਂ ਦੀ ਗਲਤੀ ਕਰਦਾ ਤਾਂ ਉਹਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਭਾਈ ਸਾਡੇ ਇਹਨਾਂ ਬੰਦਿਆਂ ਤੇ ਕਾਰਵਾਈ ਹੋਈ ਸੀ, ਅਸੀਂ ਇਹ ਕੰਮ ਨਹੀਂ ਕਰਨਾ। ਗੱਲ ਐਦਾਂ ਆ ਜੀ, ਇੱਥੋਂ ਇੱਕ ਗੱਡੀ ਜਿਹੜੀ ਛੋਟੀ ਬੜੀ ਔਖੀ ਆ ਮੋੜਨੀ, ਐਡਾ ਵੱਡਾ ਟੈਂਕਰ ਇੱਥੋਂ ਮੁੜ ਰਿਹਾ ਆ, ਠੀਕ ਆ ਜੀ। ਇਹ ਕਿੱਥੇ ਨੂੰ ਜਾ ਰਿਹਾ ਆ? ਇੱਥੋਂ ਅੱਧੇ ਕਿਲੋਮੀਟਰ ਤੇ ਪਲਾਂਟ ਆ ਜਿੱਥੇ ਗੈਸ ਚੋਰੀ ਹੁੰਦੀ ਆ, ਇਸ ਤੋਂ ਅੱਗੇ ਅੱਧੇ ਕਿਲੋਮੀਟਰ ਤੇ ਪਲਾਂਟ ਆ, ਗੈਸ ਚੋਰੀ ਹੁੰਦੀ ਆ। ਅਗਰ ਉਹ ਗੈਸ ਪਲੇਟ ਇਸ ਕੰਪਨੀ ਦੇ ਅੰਡਰ ਦੇ ਵਿੱਚ ਬੋਲਦੇ ਆ, ਜਿੱਥੇ ਇਹਨਾਂ ਦੀ ਗੈਸ ਚੋਰੀ ਹੁੰਦੀ ਆ, ਅਗਰ ਬੋਲਦੇ ਆ ਇਹਨਾਂ ਦੇ ਅੰਡਰ ਦੇ ਵਿੱਚ ਤਾਂ ਠੀਕ ਆ, ਅਗਰ ਨਹੀਂ ਇਹ ਉਹਨਾਂ ਦੇ ਅੰਡਰ ਦੇ ਵਿੱਚ ਬੋਲਦੇ ਤਾਂ ਜਿਹੜਾ ਕੰਪਨੀ ਦਾ ਮੈਨੇਜਰ ਜਾਂ ਜੋ ਵੀ ਇਹਨਾਂ ਦਾ ਹੈਗਾ ਜਾਂ ਸਿਸਟਮ ਦਾ ਕੋਈ ਵੀ ਮਾਲਕ ਆ, ਉਹਦੇ ਤੇ ਵੀ FIR ਹੋਣੀ ਚਾਹੀਦੀ ਆ ਤੇ ਇਹ ਜਿੱਥੇ ਪਲਾਟ ਜਾ ਕੇ ਗੈਸ ਚੋਰੀ ਹੁੰਦੀ, ਉਹਨਾਂ ਤੇ ਵੀ FIR ਹੋਣੀ ਚਾਹੀਦੀ ਆ।